और करें अपने ऑल पंजाब गवर्नमेंट एग्जाम्स का सपना साकार। Download the app now. कोई भी सपना साकार करने के लिए सबसे जरूरी है सही कोच का होना। चुनिए gillz mentor ई लर्निंग को और करें अपने ऑल पंजाब गवर्नमेंट एग्जाम्स का सपना साकार। Download the app now. कोई भी सपना साकार करने के लिए सबसे जरूरी है सही कोच का होना। चुनिए gillz mentor ई लर्निंग को और करें अपने ऑल पंजाब गवर्नमेंट एग्जाम्स का सपना साकार। Download the app now. कोई भी सपना साकार करने के लिए सबसे जरूरी है सही कोच का होना। चुनिए gillz mentor ई लर्निंग को और करें अपने ऑल पंजाब गवर्नमेंट एग्जाम्स का सपना साकार। Download the app now. कोई भी सपना साकार करने के लिए सबसे जरूरी है सही कोच का होना। चुनिए gillz mentor ई लर्निंग को और करें अपने ऑल पंजाब गवर्नमेंट एग्जाम्स का सपना साकार। Download the app now. कोई भी सपना साकार करने के लिए सबसे जरूरी है सही कोच का होना। चुनिए gillz mentor ई लर्निंग को और करें अपने ऑल पंजाब गवर्नमेंट एग्जाम्स का सपना साकार। Download the app now. कोई भी सपना साकार करने के लिए सबसे जरूरी है सही कोच का होना। चुनिए gillz mentor ई लर्निंग को और करें अपने ऑल पंजाब गवर्नमेंट एग्जाम्स का सपना साकार। Download the app now. कोई भी सपना साकार करने के लिए सबसे जरूरी है सही कोच का होना। चुनिए gillz mentor ई लर्निंग को और करें अपने ऑल पंजाब गवर्नमेंट एग्जाम्स का सपना साकार। Download the app now. कोई भी सपना साकार करने के लिए सबसे जरूरी है सही कोच का होना। चुनिए gillz mentor ई लर्निंग को और करें अपने ऑल पंजाब गवर्नमेंट एग्जाम्स का सपना साकार। Download the app now.
Good evening, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back ਹੈ ਤੁਹਾਡਾ ਸਭ ਦਾ gillz mentor learning platform ਤੇ ਤੇ ਮੈਂ ਤੁਹਾਡਾ ਸਭ ਦਾ ਖੈਰ ਮਕਦਮ ਕਰਦਾ ਹਾਂ ਤੇ ਆਸ ਕਰਦਾ ਹਾਂ, ਉਮੀਦ ਕਰਦਾ ਹਾਂ ਤੁਸੀਂ ਸਭ ਲੋਕ ਠੀਕ ਠਾਕ ਹੋਵੋਗੇ। ਜੇਕਰ ਮੇਰੀ ਆਵਾਜ਼ ਤੁਹਾਡੇ ਸਾਰਿਆਂ ਤੱਕ ਠੀਕ ਠਾਕ ਪਹੁੰਚ ਪਾ ਰਹੀ ਤਾਂ ਪਲੀਜ਼ ਇੱਕ ਵਾਰੀ ਛੋਟਾ ਜਿਹਾ ਕਮੈਂਟ ਕਰਕੇ ਦੱਸ ਦਿਓ ਕਿ ਆਵਾਜ਼ ਮੇਰੀ ਓਕੇ ਹੈ। ਸੋ ਅੱਜ ਦਾ ਸੈਸ਼ਨ ਤੁਹਾਡੇ ਸਾਰਿਆਂ ਦੇ ਲਈ ਤੇ ਸਾਡੇ ਸਾਰਿਆਂ ਦੇ ਲਈ ਬੇਹੱਦ ਇੰਪੋਰਟੈਂਟ ਹੈ ਔਰ ਇਹ ਜਾਣਕਾਰੀ ਸਾਨੂੰ ਸਾਰਿਆਂ ਨੂੰ ਪਤਾ ਹੋਣੀ ਬਹੁਤ ਜ਼ਰੂਰੀ ਹੈ। ਹਾਲ ਹੀ ਦੇ ਵਿੱਚ ਲੋਕ ਸਭਾ ਦੇ ਚੋਣ ਕੰਪਲੀਟ ਹੋਏ ਹੈ, ਜਿਨ੍ਹਾਂ ਦਾ ਰਿਜ਼ਲਟ ਚਾਰ ਜੂਨ ਨੂੰ ਆਇਆ ਸੀਗਾ, ਰਾਈਟ ਹੈ ਜੀ। ਚਾਰ ਜੂਨ ਨੂੰ ਰਿਜ਼ਲਟ ਆਉਣ ਤੋਂ ਬਾਅਦ ਸਾਨੂੰ ਇਹ ਜਾਣਨ ਦਾ ਮੌਕਾ ਮਿਲਣਾ ਚਾਹੀਦਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਨੇ। ਪ੍ਰੀਖਿਆ ਦੇ ਮੁਤਾਬਿਕ ਸਾਨੂੰ ਵੀ ਪਤਾ ਹੋਣਾ ਚਾਹੀਦਾ ਕਿਹੜੇ ਖੇਤਰ ਤੋਂ ਕਿਹੜਾ ਐਮਪੀ ਹੈ, ਆਖਰ ਉਹ ਐਮਪੀ ਕਿੰਨਾ ਪੜ੍ਹਿਆ ਲਿਖਿਆ ਹੈ, ਉਹ ਤਕਰੀਬਨ ਉਸ ਐਮਪੀ ਕੋਲੇ ਕਿੰਨੀ ਪ੍ਰਾਪਰਟੀ ਹੈ। ਬੇਸਿਕ ਤਰੀਕਾ ਵੀ ਸਾਨੂੰ ਸਭ ਕੁਝ ਜਾਣਨਾ ਜ਼ਰੂਰੀ ਹੈ। ਸੋ ਇਹ ਸੈਸ਼ਨ ਬਹੁਤ ਇੰਪੋਰਟੈਂਟ ਰਹੇਗਾ ਤੁਹਾਡੇ ਸਾਰਿਆਂ ਦੇ ਲਈ ਔਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਔਰ ਇੰਨਾ ਸ਼ੇਅਰ ਕਰਨਾ ਹੈ ਕਿ ਪੰਜਾਬ ਦੇ ਹਰ ਇੱਕ ਪਰਸਨ ਨੂੰ ਪਤਾ ਹੋਣਾ ਚਾਹੀਦਾ ਹੈ। ਐਜੂਕੇਸ਼ਨ ਸਾਡੇ ਪੰਜਾਬ ਦੇ ਵਿੱਚ ਅਵੇਅਰਨੈਸ ਬਹੁਤ ਜ਼ਰੂਰੀ ਹੈ। ਸਿਰਫ ਸਾਨੂੰ ਸਿਰਫ ਫੇਸਬੁੱਕ ਹੀ ਜਾਂ ਛੋਟੀਆਂ-ਮੋਟੀਆਂ ਰੀਲਾਂ ਤੱਕ ਹੀ ਸੀਮਿਤ ਨਹੀਂ ਰਹਿਣਾ। ਐਜੂਕੇਸ਼ਨਲ ਪਲੇਟਫਾਰਮ ਨੂੰ ਤੁਸੀਂ ਜ਼ਰੂਰ ਪ੍ਰਮੋਟ ਕਰਨਾ ਹੈ, ਵੱਧ ਤੋਂ ਵੱਧ ਹਰ ਪੰਜਾਬ ਦੇ ਖੇਤਰ ਵਿੱਚ ਜਾਣਾ ਬਹੁਤ ਜ਼ਰੂਰੀ ਹੈ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਟੋਟਲ ਕੀ ਸਮਾਧਾਨ ਨੇ। ਪੰਜਾਬ ਦੇ ਵਿੱਚ ਗਵਰਨਰ ਸਾਹਿਬ ਦੀ ਗੱਲ ਕਰਦੇ ਹਾਂ, ਬਨਵਾਰੀ ਲਾਲ ਪੁਰੋਹਿਤ ਜੀ ਹੈ, ਤੇ ਪੰਜਾਬ ਦੇ ਸਰਪੰਚ ਦੀ ਗੱਲ ਕਰਦੇ ਹਾਂ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈਗੇ ਆ। ਮੁੱਖ ਮੁੱਖ ਤੌਰ ਤੇ ਜੇ ਗੱਲ ਕਰਦੇ ਹਾਂ, ਸਾਡੇ ਪੰਜਾਬ ਦੇ ਵਿੱਚ ਟੋਟਲ ਇਸ ਵਕਤ ਤੇਈ ਜ਼ਿਲ੍ਹੇ ਨੇ ਤੇ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਯਾਦ ਰੱਖਣਾ, ਵੈਰੀ ਗੁੱਡ ਈਵਨਿੰਗ ਸਾਰਿਆਂ ਨੂੰ, ਤੇਈ ਜ਼ਿਲ੍ਹੇ ਨੇ। ਹਾਲ ਹੀ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਪਿਛਲੀ ਗਵਰਨਮੈਂਟ ਦੇ ਵਿੱਚ ਸੰਗਰੂਰ ਤੋਂ ਵੱਖਰਾ ਕਰਕੇ ਮਲੇਰਕੋਟਲਾ ਨੂੰ ਜ਼ਿਲ੍ਹਾ ਬਣਾਇਆ ਗਿਆ ਸੀਗਾ, ਸੋ that ਸਾਡੀਆਂ ਜਿਹੜੀਆਂ ਲੋਕ ਸਭਾ ਦੇ ਖੇਤਰ ਨੇ, ਲੋਕ ਸਭਾ ਦੇ ਓਨੇ ਹੀ ਤੇਰਾਂ ਦੀਆਂ ਤੇਰਾਂ ਸੀਟਾਂ ਹੈ, ਬਲਕਿ ਉਹਦੇ ਵਿੱਚ ਕਿਸੇ ਪ੍ਰਕਾਰ ਦੀ ਤਬਦੀਲੀ ਨਹੀਂ ਕੀਤੀ ਗਈ ਹੈ। ਤਾਂ ਸੀਐਮ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ, ਸੱਤ ਰਾਜ ਸਭਾ ਦੀਆਂ ਸੀਟਾਂ ਹੈ, ਤੇਰਾਂ ਸੀਟਾਂ ਲੋਕ ਸਭਾ ਦੀਆਂ ਹੈਗੀਆਂ, ਰਾਈਟ ਹੈ ਜੀ। ਸੋ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਇਹਨਾਂ ਐਮਪੀਜ਼ ਬਾਰੇ। ਫਿਲਹਾਲ ਇਸ ਇਲੈਕਸ਼ਨ ਦੇ ਵਿੱਚ ਬਹੁਤ ਸਾਰਾ ਚੇਂਜਸ ਸੀਗਾ ਤੇ ਇੱਕ ਤੁਹਾਡੇ ਸਾਰਿਆਂ ਤੱਕ ਜੀਕੇ ਓਰੀਐਂਟੇਸ਼ਨ ਦੇ ਤੌਰ ਤੇ ਮੈਂ ਦੱਸ ਦਿੰਦਾ ਕਿ ਟੋਟਲ modi ਗਵਰਨਮੈਂਟ ਦੇ ਵਿੱਚ ਤੀਜੀ ਵਾਰ ਬਤੌਰ ਪੀਐਮ ਬਣਨ ਜਾ ਰਹੇ ਨੇ। ਜਵਾਹਰ ਲਾਲ ਨਹਿਰੂ ਤੋਂ ਬਾਅਦ ਯਾਨੀ ਸੈਕਿੰਡ ਪ੍ਰਧਾਨ ਮੰਤਰੀ ਹੋਣਗੇ ਜਿਹੜੇ ਲਗਾਤਾਰ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਹਨ। ਅੱਜ ਸ਼ਪਥ ਪ੍ਰੋਗਰਾਮ ਹੈ, ਉਹਨਾਂ ਦੀ ਸਹੁੰ ਚੁੱਕ ਪ੍ਰੋਗਰਾਮ ਹੈ, ਜਿਹਦੇ 'ਚ ਤਰੇਹਠ ਮੰਤਰੀ ਵੀ ਬਣਨ ਜਾ ਰਹੇ ਨੇ। ਬਹੁਤ ਸਾਰੇ ਉਹ ਵੀ ਲੋਕ ਨੇ ਜਿਨ੍ਹਾਂ ਨਾਲ ਜਿਨ੍ਹਾਂ ਦਾ ਲੋਕ ਸਭਾ ਦੇ ਵਿੱਚ ਜਿੱਤ ਨਹੀਂ ਹੋ ਪਾਇਆ, ਉਹਦੇ ਬਾਵਜੂਦ ਵੀ ਉਹਨਾਂ ਨੂੰ ਮੰਤਰੀ ਪਦ ਦਿੱਤਾ ਜਾਏਗਾ। ਖਬਰਾਂ ਦੇ ਮੁਤਾਬਿਕ ਪੰਜਾਬ ਦੇ ਵਿੱਚੋਂ ਜੇ ਗੱਲ ਕਰਦੇ ਹਾਂ, ਰਵਨੀਤ ਸਿੰਘ ਬਿੱਟੂ ਲੁਧਿਆਣਾ ਤੋਂ ਹਾਰੇ ਨੇ, ਲੇਕਿਨ ਉਹਨਾਂ ਨੂੰ ਵੀ ਮੰਤਰੀ ਕੈਬਨਿਟ ਰੈਂਕ ਦਿੱਤੀ ਜਾਏਗੀ। ਲੇਕਿਨ ਸਵਾਲ ਆਉਂਦਾ ਹੈ ਕਿ ਸਰ ਹਾਰੇ ਹੋਏ ਪਰਸਨ ਨੂੰ ਦਿੱਤਾ ਜਾ ਸਕਦਾ? ਬਿਲਕੁਲ, ਸਮ੍ਰਿਤੀ ਇਰਾਨੀ ਨੂੰ ਵੀ ਮੰਤਰੀ ਬਣਾਇਆ ਗਿਆ ਸੀਗਾ। ਹਰਦੀਪ ਸਿੰਘ ਪੁਰੀ ਬੇਸਿਕਲੀ ਜਦੋਂ ਪਹਿਲੀ ਵਾਰ ਉਹ ਅੰਮ੍ਰਿਤਸਰ ਤੋਂ ਇਲੈਕਸ਼ਨ ਲੜੇ ਸੀ, ਉੱਥੋਂ ਹਾਰ ਗਏ ਸੀ, ਉਹਦੇ ਬਾਵਜੂਦ ਵੀ ਉਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ ਗਿਆ ਸੀਗਾ, ਰਾਈਟ ਹੈ ਜੀ। ਲੇਕਿਨ ਉਸ ਤੋਂ ਬਾਅਦ ਸੈਂਟਰ ਦੀ ਸਰਕਾਰ ਕੀ ਕਰਦੀ ਹੈ, ਉਹਨਾਂ ਦੀ ਮੈਜੋਰਿਟੀ ਜ਼ਿਆਦਾ ਹੁੰਦੀ ਹੈ, ਕਿਸੇ ਨਾ ਕਿਸੇ ਸੂਬੇ ਵਿੱਚ ਸਰਕਾਰ ਆਉਂਦੀ ਹੈ ਤਾਂ ਉੱਥੋਂ ਦੀ ਰਾਜ ਸਭਾ ਦੇ ਵਿੱਚ ਉਹਨਾਂ ਨੂੰ ਬਤੌਰ ਨੋਮੀਨੇਸ਼ਨ ਦੇ ਦਿੱਤੀ ਜਾਂਦੀ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਪੰਜਾਬ ਦੇ ਤੇਰਾਂ ਦੇ ਤੇਰਾਂ ਐਮਪੀ ਦੇ ਬਾਰੇ, ਪੂਰੀ ਡਿਟੇਲ ਪੂਰੀ ਘੋਖ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਇੱਕ ਤੁਹਾਡੇ ਨਾਲ ਮੈਂ ਵੀ ਜਾਣਕਾਰੀ ਸਾਂਝੀ ਕਰ ਦਵਾਂ, ਬਤੌਰ ਤੁਹਾਡੇ ਤੱਕ ਇਨਫੋਰਮੇਸ਼ਨ ਪ੍ਰੋਵਾਈਡ ਕਰ ਦਵਾਂ। ਆਪਣਾ ਇੱਕ ਟਾਈਟਲ ਬਹੁਤ ਜਲਦੀ ਆ ਰਿਹਾ ਮੇਰਾ ਪੰਜਾਬ, ਰਾਈਟ ਹੈ ਜੀ, ਜਿਸ ਦੇ ਵਿੱਚ ਕੁਝ ਬਹੁਤ ਚੇਂਜਸ ਮਿਲੇਗਾ ਤੁਹਾਨੂੰ। ਪੰਜਾਬ ਦੇ ਵਿੱਚ ਪਹਿਲਾ ਐਸਾ ਆਰਟੀਕਲ ਹੋਏਗਾ ਜਿਹਦੇ ਵਿੱਚ ਬਹੁਤ ਸਾਰੇ ਕੁਝ ਨਵੀਆਂ ਚੀਜ਼ਾਂ ਹੋਣਗੀਆਂ, ਜਿਸ ਤੇ ਦਿਨ ਰਾਤ ਪੂਰਨ ਤੌਰ ਤੇ ਕੰਮ ਕਰ ਰਹੇ ਹਾਂ। ਤੋ ਤੁਸੀਂ ਜਿੰਨਾ ਪਹਿਲਾਂ ਪਿਆਰ ਦਿੱਤਾ ਇੰਨਾ ਹੀ ਵੱਧ ਕੇ ਪਿਆਰ ਦੇਣਾ, ਕਿਉਂਕਿ ਪੰਜਾਬੀਆਂ ਦੀ ਇਹੀ ਸਭ ਤੋਂ ਵੱਡੀ ਖਾਸੀਅਤ, ਖਾਸ ਗੱਲ ਹੈਗੀ ਹੈ, ਠੀਕ ਹੈ ਜੀ। ਸੋ ਇੱਕ ਹੋਰ ਪ੍ਰਸ਼ਨ ਤੁਹਾਡਾ ਸਾਰਿਆਂ ਦਾ ਮੈਂ ਕਲੀਅਰ ਕਰਦਾ, ਐਗਜ਼ਾਮ ਓਰੀਐਂਟੇਸ਼ਨ ਗੱਲ ਕਰਦੇ ਹਾਂ।
ਕਿ ਕੋਡ ਆਫ ਕੰਡਕਟ ਦੀਆਂ ਕੰਡੀਸ਼ਨਾਂ ਫਿਲਹਾਲ ਹਟ ਚੁੱਕੀਆਂ। ਰਿਜ਼ਲਟ ਆਉਣ ਦੇ ਅਠਤਾਲੀ ਘੰਟਿਆਂ ਬਾਅਦ ਮਾਡਲ ਕੋਡ ਆਫ ਕੰਡਕਟ ਦੀਆਂ ਸ਼ਰਤਾਂ ਹਟ ਜਾਂਦੀਆਂ ਹੁੰਦੀਆਂ। ਸੋ ਹੁਣ ਕਿਸੇ ਪ੍ਰਕਾਰ ਦਾ ਅੜਿੱਕਾ, ਜੇ ਟੈਂਡਰ ਦੀ ਗੱਲ ਕਰੀਏ, ਭਰਤੀਆਂ ਸੰਬੰਧਿਤ ਗੱਲ ਕਰੀਏ, ਕੋਈ ਵੀ ਨਹੀਂ ਰਹੇਗਾ। ਸੋ ਬੱਚੇ, ਪਹਿਲਾ ਹੈਗਾ, ਇਹਨਾਂ ਦਾ ਨਾਮ ਹੈਗਾ ਅਮਰਿੰਦਰ ਸਿੰਘ ਰਾਜਾ ਵੜਿੰਗ। ਅਕਸਰ ਬਾਰ ਨਿਕਨੇਮ ਤੋਂ ਜਾਣੇ ਜਾਂਦੇ ਨੇ ਰਾਜਾ ਵੜਿੰਗ। ਰਾਜਾ ਵੜਿੰਗ ਦੀ ਗੱਲ ਕਰਦੇ ਹਾਂ, ਰਾਈਟ ਹੈ ਜੀ? ਓਕੇ, ਹਾਂ ਬਿਲਕੁਲ, ਅਰੁਣ ਜੇਟਲੀ ਨੂੰ ਵੀ ਬਣਾਇਆ ਗਿਆ ਸੀਗਾ। ਬਹੁਤ ਵਧੀਆ ਪ੍ਰਸ਼ਨ ਹੈ। ਇਹਨਾਂ ਦੀ ਉਮਰ ਹੈਗੀ ਹੈ ਉਣੰਜਾ, ਉਣੰਜਾ ਸਾਲ ਦੇ ਨੇ, ਪੜ੍ਹੇ ਲਿਖੇ ਨੇ ਸਿਰਫ ਦਸ। ਇਤਫਾਕਨ ਮੈਂ ਕਿਸੇ ਤੇ ਪਾਰਟਿਕੂਲਰ ਕਟਾਕਸ਼ ਨਹੀਂ ਕਰ ਰਿਹਾ। ਸਾਡੇ ਦੇਸ਼ ਦੀ ਵਿਡੰਬਨਾ ਐਸੀ ਹੈ ਕਿ ਸਾਡੇ ਦੇਸ਼ ਦੇ ਚਾਹੇ ਸੂਬਿਆਂ ਦੀਆਂ ਸਰਕਾਰਾਂ ਦੇ ਵਿੱਚ ਮੰਤਰੀ ਜਿਹੜੇ ਸੱਤ ਪਾਸ ਨੇ, ਕੋਈ ਅੱਠ ਪਾਸ ਨੇ ਤੇ ਕੋਈ ਮੈਕਸਿਮਮ ਦਸ ਪਾਸ ਹੈ ਤੇ ਕੋਈ ਬਾਰਾਂ ਪਾਸ ਹੈ, ਰਾਈਟ ਹੈ ਜੀ? ਉਹ ਲੋਕ ਯਾਨੀ ਸਾਡੇ ਲਈ ਬੀਟੈਕ ਤੇ MTech, BSc, MSc, BEd, BPEd, PTI ਤੇ ਹਾਇਰ ਐਜੂਕੇਸ਼ਨਾਂ ਦੇ ਵਿੱਚ ਭਰਤੀਆਂ ਸੰਬੰਧਿਤ ਪਾਲਿਸੀਆਂ ਤੇ ਸਾਈਨ ਕਰਨ ਵਾਲੇ ਵੱਡੇ ਵੱਡੇ ਥਿੰਕ ਟੈਂਕ ਹੁੰਦੇ ਨੇ। ਇਹ ਸਾਡੇ ਦੇਸ਼ ਦੀ ਵਿਡੰਬਨਾ ਹੈ, ਰਾਈਟ ਹੈ ਜੀ? ਸੋ ਮੈਂ ਪਾਰਟਿਕੂਲਰ ਕਿਸੇ ਤੇ ਉਹ ਗੱਲ ਨਹੀਂ ਕਰ ਰਿਹਾ, ਪਰ ਮੈਂ ਤੁਹਾਨੂੰ ਆਇਨਾ ਦਿਖਾਉਣਾ ਚਾਹੁੰਦਾ ਵੀ ਸਾਨੂੰ ਪਤਾ ਹੋਣਾ ਚਾਹੀਦਾ ਹੈ। ਦਸ ਪੜ੍ਹੇ ਹੋਏ ਨੇ, ਪੇਸ਼ਾ ਇਹਨਾਂ ਦਾ ਬਤੌਰ ਬਿਜ਼ਨਸਮੈਨ ਤੇ ਖੇਤੀਬਾੜੀ ਹੈ। ਪ੍ਰਾਪਰਟੀ ਪੰਦਰਾਂ ਪੁਆਇੰਟ ਗਿਆਰਾਂ ਕਰੋੜ ਰੁਪਏ ਇਹਨਾਂ ਦੇ ਐਫੀਡੇਵਿਟ ਦੇ ਮੁਤਾਬਿਕ ਹੈਗੇ ਆ ਤੇ ਤਿੰਨ ਵਾਰ ਬਤੌਰ ਐਮਐਲਏ ਰਹਿ ਚੁੱਕੇ ਨੇ ਤੇ ਕਾਂਗਰਸ ਦੇ ਯਾਨੀ ਕਈ ਅਹੁਦੇਦਾਰਾਂ ਦੇ ਪੋਸਟਾਂ ਦੇ ਵਿੱਚ ਵੀ ਰਹਿ ਚੁੱਕੇ ਨੇ। ਦੂਸਰੇ ਐਮਪੀ ਦੀ ਗੱਲ ਕਰਦੇ ਹਾਂ ਤਾਂ ਸਾਡੇ ਐਗਜ਼ਾਮ ਪੁਆਇੰਟ ਆਫ View ਦੇ ਨਾਲ ਆ ਜਾਂਦਾ ਹੈ। ਹਾਂ, ਰਾਜਾ ਵੜਿੰਗ ਦਾ ਯਾਦ ਰੱਖਣਾ ਜੀ, ਲੁਧਿਆਣਾ ਤੋਂ ਨੇ। ਦੂਸਰੇ ਆਉਂਦੇ ਆ ਡਾਕਟਰ ਰਾਜਕੁਮਾਰ ਚੱਬੇਵਾਲ। ਰਾਜਕੁਮਾਰ ਚੱਬੇਵਾਲ ਹੁਸ਼ਿਆਰਪੁਰ ਤੋਂ ਬਤੌਰ ਐਮਪੀ ਨੇ ਇਸ ਵਾਰ ਜਿੱਤੇ ਨੇ। ਇਹਨਾਂ ਦੀ ਉਮਰ ਬਵੰਜਾ ਸਾਲ ਹੈ। ਐਗਜ਼ਾਮ ਦੇ ਪੁਆਇੰਟ ਆਫ View ਦੇ ਨਾਲ ਗੱਲ ਕਰੀਏ, ਐਜੂਕੇਸ਼ਨ ਐਮਡੀ ਨੇ ਡਾਕਟਰ ਹੈ, ਰੇਡੀਓ ਯਾਨੀ ਹਾਰਟ ਦੇ ਸੰਬੰਧਿਤ ਕੁਝ ਕਈ ਕਈ ਪ੍ਰਕਾਰ ਦੀਆਂ ਇਹਨਾਂ ਦੀਆਂ ਸੇਵਾਵਾਂ ਰਹੀਆਂ ਹੈਗੀਆਂ ਤੇ ਬਤੌਰ ਹੁਸ਼ਿਆਰਪੁਰ ਦੇ ਵਿੱਚ ਆਪਣੀਆਂ ਸੇਵਾਵਾਂ ਦਿੰਦੇ ਨੇ। ਐਮਡੀ ਡਾਕਟਰ ਯਾਦ ਰੱਖਣਾ ਜੀ, ਠੀਕ ਹੈ। ਪ੍ਰਾਪਰਟੀ ਵੀਹ ਪੁਆਇੰਟ ਬਹੱਤਰ ਕਰੋੜ ਰੁਪਇਆ ਹੈਗੀ ਹੈ ਜੀ, ਠੀਕ ਹੈ। ਔਰ ਅਕਸਰ ਵਾਰ ਆਪਾਂ ਇਲੈਕਸ਼ਨਾਂ ਦੇ ਵਿੱਚ ਸੁਣਦੇ ਹੁੰਦੇ ਆ ਨਾ, ਰਾਜਨੀਤੀ ਕਹਿੰਦੇ ਨੇ ਮੈਂ ਗਰੀਬ ਜਿਹਾ, ਤੇ ਗਰੀਬਾਂ ਦਾ ਤੁਸੀਂ ਹਾਲ ਦੇਖੋਗੇ ਹੁਣ। ਨੈਕਸਟ ਐਮਪੀ ਨੇ ਮਾਲਵਿੰਦਰ ਸਿੰਘ ਕੰਗ ਨੇ, ਜੋ ਕਿ ਫਸਟ ਟਾਈਮ ਐਮਪੀ ਬਣੇ ਨੇ। ਅਨੰਦਪੁਰ ਸਾਹਿਬ ਤੋਂ ਇਹਨਾਂ ਦੀ ਰਹੀ ਲੋਕ ਸਭਾ ਦਾ ਖੇਤਰ ਸੀਗਾ। ਏਜ ਪੰਤਾਲੀ ਸਾਲ ਹੈ ਜੀ ਤੇ ਐਜੂਕੇਸ਼ਨ ਦੀ ਗੱਲ ਕਰਦੇ, ਐਮਏ ਹਿਸਟਰੀ ਦੇ ਵਿੱਚ ਪਾਸ ਨੇ। ਪ੍ਰਾਪਰਟੀ ਚਾਰ ਪੁਆਇੰਟ ਤਿੰਨ ਨੌਂ ਕਰੋੜ ਰੁਪਏ ਇਹਨਾਂ ਦੇ ਐਫੀਡੇਵਿਟ ਦੇ ਮੁਤਾਬਿਕ ਹੈਗੀ ਹੈ, ਰਾਈਟ ਹੈ ਜੀ? Very good. ਇਸ ਤੋਂ ਬਾਅਦ ਆਉਂਦਾ ਜੀ ਤੀਜਾ ਐਮਪੀ।
ਠੀਕ ਹੈ, ਤੁਹਾਨੂੰ ਥੋੜੀ ਥੋੜੀ ਸ਼ਕਲ ਵੀ ਯਾਦ ਹੋਣੀ ਚਾਹੀਦੀ ਹੈ। ਸ਼ੇਰ ਸਿੰਘ ਘੁਬਾਇਆ, ਕਮੈਂਟ ਕਰਕੇ ਦੱਸੋ ਜੀ, ਸ਼ੇਰ ਸਿੰਘ ਘੁਬਾਇਆ ਸਾਹਿਬ ਕਿਹੜੇ ਖੇਤਰ ਤੋਂ ਐਮਪੀ ਨੇ? ਮੈਂ ਤੁਹਾਨੂੰ ਅੱਜ ਤੇਰਾਂ ਦੇ ਤੇਰਾਂ ਐਮਪੀ ਸਾਰੇ ਯਾਦ ਕਰਾ ਦੇਣੇ ਆ, ਤੁਹਾਨੂੰ ਬਹੁਤ ਸਾਰੇ ਫੈਕਟਸ ਯਾਦ ਰਹਿਣਗੇ, ਬਹੁਤ ਸਾਰੀਆਂ ਚੀਜ਼ਾਂ। ਇਹਦੇ ਨਾਲ ਇਹ ਵੀ ਦੱਸੂਗਾ ਕਿ ਅੱਗੇ ਜਿਹੜੀਆਂ ਚੋਣਾਂ ਹੋਣੀਆਂ, ਐਮਸੀ ਚੋਣਾਂ, ਇਨਕਲੂਡਿੰਗ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ, ਯਾਨੀ ਬਾਈ ਇਲੈਕਸ਼ਨ ਵੀ ਹੋਣੇ ਆ, ਸਾਰੀ ਜਾਣਕਾਰੀ ਸਾਨੂੰ ਪਤਾ ਹੋਣੀ ਚਾਹੀਦੀ ਹੈ। ਬਿਲਕੁਲ ਠੀਕ ਹੈ ਜੀ, ਫਿਰੋਜ਼ਪੁਰ ਤੋਂ ਨੇ। ਵੈਰੀ ਗੁੱਡ ਅਮਨਦੀਪ ਸਿੰਘ ਜੀ, ਨੌਲੇਜ ਚੰਗਾ ਤੁਹਾਡਾ ਰਾਜਨੀਤੀ ਦੇ ਵਿੱਚ। ਐਮਪੀ ਫਿਰੋਜ਼ਪੁਰ ਤੋਂ ਬਣੇ ਨੇ, ਠੀਕ ਹੈ, ਉਰੇ ਵੀ ਯਾਦ ਰੱਖਣਾ, ਦੋ ਵਾਰ ਸ਼੍ਰੋਮਣੀ ਅਕਾਲੀ ਦਲ ਤੋਂ ਐਮਪੀ ਰਹਿ ਚੁੱਕੇ ਨੇ ਤੇ ਯਾਨੀ ਦੋ ਵਾਰ ਪਲੱਸ ਹੁਣ ਤਿੰਨ ਟਾਈਮ ਇਹ ਐਮਪੀ ਹੋ ਗਏ ਆ। ਉਮਰ ਛਪੰਜਾ ਸਾਲ ਹੈ ਜੀ, ਠੀਕ ਹੈ, ਪ੍ਰਾਪਰਟੀ ਤਕਰੀਬਨ ਸਾਢੇ ਅੱਠ ਕਰੋੜ ਰੁਪਏ ਦੀ ਹੈ, ਸਿੱਖਿਆ ਇਹਨਾਂ ਦੀ ਦਸਵੀਂ ਪਾਸ ਹੈ ਜੀ, ਠੀਕ ਹੈ ਜੀ। ਹਾਂ, ਇਸ ਕਰਕੇ ਫਿਰ ਪਾਰਲੀਮੈਂਟ ਦੇ ਵਿੱਚ ਹਿੰਦੀ 'ਚ ਨਹੀਂ ਬੋਲਿਆ ਜਾਂਦਾ, ਪਰ ਅੱਧੀ ਹਿੰਦੀ ਅੱਧੀ ਪੰਜਾਬੀ ਵਿੱਚ ਵਿੱਚ ਜੇ ਚੱਲਦੀ ਹੈ। ਆਹ ਦੱਸੋ ਜੀ, ਫੋਟੋ ਦੇਖ ਕੇ ਤੁਸੀਂ ਦੱਸੋ ਜੀ ਕਿਹੜੀ ਜਗ੍ਹਾ ਤੋਂ ਐਮਪੀ ਨੇ। ਪੂਰੀ ਜਾਣਕਾਰੀ ਸਾਰੇ ਬੱਚਿਆਂ ਨੂੰ ਪਤਾ ਹੋਣੀ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਕਿਹੜੇ ਖੇਤਰ ਤੋਂ ਐਮਪੀ ਨੇ, ਕਿੰਨੇ ਪੜ੍ਹੇ ਲਿਖੇ ਨੇ, ਕਿੰਨੀ ਪ੍ਰਾਪਰਟੀ ਹੈ, ਕਿੰਨੇ ਗਰੀਬ ਹੈ ਜਾਂ ਅਮੀਰ ਹੈ, ਕੀ ਕੁਛ ਨੇ, ਪੂਰੀ ਜਾਣਕਾਰੀ ਸਾਨੂੰ ਪਤਾ ਹੋਣੀ ਬਹੁਤ ਜ਼ਰੂਰੀ ਹੈ। ਰਾਈਟ ਹੈ ਜੀ, ਵੈਰੀ ਗੁੱਡ, ਬਿਲਕੁਲ ਠੀਕ ਹੈ ਜੀ। ਬਠਿੰਡਾ ਆਨਸਰ ਆ ਗਿਆ। ਹਰਸਿਮਰਤ ਕੌਰ ਬਾਦਲ, ਹਰਸਿਮਰਤ ਕੌਰ ਬਾਦਲ ਨਾਮ ਨੇ ਪੂਰਾ, ਐਮਪੀ ਬਠਿੰਡਾ ਤੋਂ ਨੇ, ਦੋ ਵਾਰ ਪਹਿਲਾਂ ਜਿੱਤ ਚੁੱਕੇ ਹੈ, ਤੀਜੀ ਵਾਰ ਹੁਣ ਟੈਨਿਓਰ ਹੈ। ਤਾਂ ਤੁਸੀਂ ਕਹਿ ਸਕਦੇ ਹੋ ਕਿ ਸਿਟਿੰਗ ਐਮਪੀ ਸੀਗੇ ਤੇ ਹੁਣ ਵੀ ਐਮਪੀ। ਬਵੰਜਾ ਸਾਲ ਇਹਨਾਂ ਦੀ ਉਮਰ ਹੈਗੀ ਹੈ। ਐਜੂਕੇਸ਼ਨ ਯਾਨੀ ਗੱਲ ਕਰਦੇ ਹਾਂ ਨਿਊ ਦਿੱਲੀ ਪੋਲੀਟੈਕਨੀਕਲ ਕਾਲਜ ਦੇ ਵਿੱਚੋਂ ਟੈਕਸਟਾਈਲ ਡਿਜ਼ਾਈਨ ਦੇ ਵਿੱਚ ਇਹਨਾਂ ਨੇ ਡਿਪਲੋਮਾ ਕੀਤਾ ਹੋਇਆ ਹੈ, ਠੀਕ ਹੈ। ਪ੍ਰਾਪਰਟੀ ਦੋ ਸੌ ਸਤਾਰਾਂ ਕਰੋੜ। ਬੀਬੀ ਜੀ, ਜੇ ਆਵਾਜ਼ ਸੁਣ ਰਹੇ ਹੋ ਤਾਂ ਦਸ ਲੱਖ ਰੁਪਈਆ ਦੇ ਦਿਓ, ਅਸੀਂ ਬੱਚਿਆਂ ਦੇ ਲਈ ਕੋਈ, ਕਹਿਣ ਦਾ ਮਤਲਬ ਕਿ ਪੰਜਾਬ ਦੇ ਵਿੱਚ ਕੋਈ ਪੀਸੀਐਸ ਵਗੈਰਾ ਦੀ ਲਾਇਬ੍ਰੇਰੀ ਬਹੁਤ ਤਗੜੀ ਖੋਲ੍ਹ ਲਈਏ, ਜਿੱਥੇ ਕਿ ਅਸੀਂ ਆਫਲਾਈਨ ਫ੍ਰੀ ਦੇ ਵਿੱਚ ਮਤਲਬ ਸ਼ੁਰੂ ਕਰ ਦਈਏ, ਠੀਕ ਹੈ ਜੀ, ਤਾਂ ਕਿ ਬਹੁਤ ਵੱਡੀ ਲਾਇਬ੍ਰੇਰੀ ਜੇ ਤੁਸੀਂ ਕਹਿ ਦੋ ਕਰੋੜ ਰੁਪਈਆ ਸਾਨੂੰ ਦਾਨ ਕਰ ਦਿਓ, ਠੀਕ ਹੈ, ਤੇ ਸਾਨੂੰ ਤੁਹਾਨੂੰ ਹਮੇਸ਼ਾ ਅਸੀਂ ਸਪੋਰਟ ਕਰਦੇ ਰਵਾਂਗੇ, ਬਹੁਤ ਪੈਸਾ ਹੈ, ਠੀਕ ਹੈ ਜੀ। ਗੱਲ ਕਰਦੇ ਹਾਂ ਅਗਲੀ, ਨੈਕਸਟ ਐਮਪੀ ਹੈਗੇ ਨੇ, ਤੁਸੀਂ ਯਾਦ ਰੱਖਣਾ ਜੀ, ਅਗਲੇ ਐਮਪੀ ਨੇ ਇਹ। ਕਮੈਂਟ ਕਰਕੇ ਮੈਨੂੰ ਦੱਸੋ ਕਿ ਇਹ ਕਿਹੜੀ ਜਗ੍ਹਾ ਤੋਂ ਐਮਪੀ ਨੇ, ਕਿਹੜੀ ਜਗ੍ਹਾ ਤੋਂ ਐਮਪੀ ਨੇ, ਠੀਕ ਹੈ ਜੀ। ਤੁਸੀਂ ਦੱਸਣਾ ਜੀ ਕਿਹੜੀ ਜਗ੍ਹਾ ਤੋਂ ਐਮਪੀ ਨੇ, ਕਮੈਂਟ ਕਰਕੇ ਦੱਸਣਾ ਜੀ ਫਟਾਫਟ ਤੁਸੀਂ। ਸਾਨੂੰ ਬੇਸਿਕ ਨੌਲੇਜ ਸਾਡੇ ਪੰਜਾਬ ਬਾਰੇ ਬਹੁਤ ਜ਼ਰੂਰੀ ਹੈ, ਪੰਜਾਬ ਬਾਰੇ ਸਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ। ਵੈਰੀ ਗੁੱਡ ਅਮਨਦੀਪ ਜੀ, ਪਟਿਆਲਾ, ਡਾਕਟਰ ਧਰਮਵੀਰ ਗਾਂਧੀ, ਡਾਕਟਰ ਧਰਮਵੀਰ ਗਾਂਧੀ ਨੇ ਪਟਿਆਲਾ ਤੋਂ ਨੇ, ਔਰ ਗੱਲ ਕਰਦੇ ਹਾਂ ਕਿ ਐਮਪੀ ਪਟਿਆਲਾ ਖੇਤਰ ਹੈ, ਉਮਰ ਤਿਹੱਤਰ ਸਾਲ ਹੈਗੀ ਇਹਨਾਂ ਦੀ, ਐਜੂਕੇਸ਼ਨ ਐਮਡੀ ਨੇ ਗਵਰਨਮੈਂਟ ਮੈਡੀਕਲ ਕਾਲਜ ਦੇ ਵਿੱਚ, ਰਾਈਟ ਹੈ, ਪਟਿਆਲਾ ਦੇ ਵਿੱਚੋਂ ਬਤੌਰ ਐਮਡੀ ਰਿਟਾਇਰਡ ਹੋਏ ਹੈ। ਉਸ ਤੋਂ ਬਾਅਦ ਤਕਰੀਬਨ ਇਹ ਸੈਕਿੰਡ ਟਾਈਮ, ਯਾਨੀ ਫਸਟ ਟਾਈਮ ਜਦੋਂ ਐਮਪੀ ਬਣੇ ਸੀ ਤਾਂ ਉਹ ਆਮ ਆਦਮੀ ਪਾਰਟੀ ਸੀ, ਸੈਕਿੰਡ ਟਾਈਮ ਐਮਪੀ ਹੁਣ ਕਾਂਗਰਸ ਤੋਂ ਬਣੇ। ਲੇਕਿਨ ਆਪਾਂ ਪੰਜਾਬ ਦੇ ਤੌਰ ਤੋਂ ਸਾਨੂੰ ਪਤਾ ਹੋਣਾ ਚਾਹੀਦਾ ਹੈ, ਸਾਨੂੰ ਰਾਜਨੀਤਿਕ ਪਾਰਟੀਆਂ ਤੱਕ ਕੋਈ ਮਤਲਬ ਨਹੀਂ ਹੈ। ਅਗਲਾ ਗੱਲ ਕਰਦੇ ਹਾਂ, ਤੁਸੀਂ ਦੱਸੋ ਜੀ ਫੋਟੋ ਦੇਖ ਕੇ ਕਿਹੜੀ ਜਗ੍ਹਾ ਦੇ ਐਮਪੀ ਹੈ? ਤੁਸੀਂ ਦੱਸਣਾ ਜੀ ਕਿਹੜੀ ਜਗ੍ਹਾ ਦੇ ਐਮਪੀ ਹੈ, ਕਿੰਨੇ ਪੜ੍ਹੇ ਲਿਖੇ ਨੇ। ਅਗਰ ਗੱਲ ਕਰਦੇ ਹਾਂ ਸਾਡੇ ਪੰਜਾਬ ਦੀ, ਮੈਂ ਗੱਲ ਕਿਉਂ ਕਰਦਾ ਹਾਂ? ਕਿਉਂਕਿ ਸਾਡਾ ਪੰਜਾਬ ਇੱਕ ਐਸਾ ਸੂਬਾ ਹੈ ਜਿਸਨੇ ਪੂਰੇ ਇੰਡੀਆ ਨਾਲੋਂ ਵੱਖਰੇ ਸਤਰ ਦੀ ਵੋਟ ਕਾਸਟਿੰਗ ਕੀਤੀ ਸੀਗੀ। ਰਿਲੀਜੀਅਸ ਮੈਟਰ ਨੂੰ ਜ਼ਿਆਦਾਤਰ ਆਪਾਂ ਕੰਸੀਡਰ ਨਹੀਂ ਕੀਤਾਗਾ, ਜ਼ਿਆਦਾਤਰ ਮੈਂ ਕਹਿ ਸਕਦਾ ਕੰਸੀਡਰ ਨਹੀਂ ਕੀਤਾ। ਵੈਰੀ ਗੁੱਡ, ਬਿਲਕੁਲ ਠੀਕ ਹੈ ਜੀ। ਫਤਿਹਗੜ੍ਹ ਸਾਹਿਬ ਕਮੈਂਟ ਕਰਤਾ ਜੀ ਤੁਸੀਂ, ਵੈਰੀ ਗੁੱਡ, ਠੀਕ ਹੈ ਜੀ। ਇਹਨਾਂ ਦਾ ਪੂਰਾ ਨਾਮ ਹੈ ਡਾਕਟਰ ਅਮਰ ਸਿੰਘ, ਠੀਕ ਹੈ ਜੀ, ਡਾਕਟਰ ਅਮਰ ਸਿੰਘ ਹੈ। ਸਾਡੀ ਟੀਮ ਵੱਲੋਂ ਡਾਕਟਰ ਸਾਹਿਬ ਲਿਖਣਾ ਭੁੱਲ ਗਏ ਨੇ ਔਰ ਤੁਹਾਨੂੰ ਮੈਂ ਇਨਸ਼ੋਰ ਕਰੂੰਗਾ, ਇਹਨਾਂ ਦੀ ਡਿਟੇਲ ਵੀ ਦੱਸੂੰਗਾ। ਡਾਕਟਰ ਅਮਰ ਸਿੰਘ ਜੀ ਬਤੌਰ ਐਮਬੀਬੀਐਸ ਨੇ ਔਰ ਰਿਟਾਇਰਡ ਆਈਏਐਸ ਆਫੀਸਰ ਨੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਰਿਟਾਇਰਡ ਹੋਏ ਨੇ। ਦਸ ਸਾਲ ਇਹਨਾਂ ਨੇ ਇਹ ਬਤੌਰ ਐਮਪੀ ਮੱਧ ਪ੍ਰਦੇਸ਼ ਦੇ ਸੀਐਮ ਦੇ ਸੈਕਟਰੀ ਦੀ ਸਰਵੀ ਸੈਕਟਰੀ ਵੀ ਰਹੇ ਨੇ। ਯਾਦ ਰੱਖਣਾ, ਥੋੜੀ ਡਿਟੇਲ ਦੇਖ ਲੈਂਦੇ ਆ। ਫਤਿਹਗੜ੍ਹ ਸਾਹਿਬ ਤੋਂ ਐਮਪੀ ਨੇ ਤੇ ਪੈਂਹਠ ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ ਤੇ education M B B S, retired I A S officer ਨੇ ਤੇ ਪ੍ਰਾਪਰਟੀ ਤਿੰਨ ਪੁਆਇੰਟ ਅਠਾਈ ਕਰੋੜ ਰੁਪਇਆ ਹੈਗੀ ਹੈ। ਸੈਕੰਡ ਟਾਈਮ ਐਮਪੀ ਜਾਣਗੇ ਜੀ ਤੇ ਦਸ ਸਾਲ ਸੈਕਟਰੀ ਰਹੇ ਨੇ ਸੀਐਮ ਆਫ ਐਮਪੀ, ਯਾਨੀ ਮੱਧ ਪ੍ਰਦੇਸ਼ ਦੇ, ਰਾਈਟ ਹੈ ਜੀ। ਇਸ ਤੋਂ ਬਾਅਦ ਦੇਖਦੇ ਹਾਂ ਜੀ ਨੈਕਸਟ ਐਮਪੀ। ਤੁਸੀਂ ਫੋਟੋ ਦੇਖ ਕੇ ਦੱਸਣਾ ਜੀ ਫਟਾਫਟ ਕੌਣ ਨੇ, ਠੀਕ ਹੈ ਜੀ। ਤੁਸੀਂ ਫੋਟੋ ਦੇਖ ਕੇ ਹੀ ਦੱਸਣਾ ਹੈ ਕਿ ਇਹ ਕੌਣ ਨੇ, ਕਿ ਐਮਐਲਏ ਹੈ, ਐਮਪੀ ਹੈ, ਮਿਨਿਸਟਰ ਹੈ ਜਾਂ ਨਹੀਂ ਹੈ। ਵੈਸੇ ਤਾਂ ਖੈਰ ਗੱਲ ਕਰਦੇ ਹਾਂ ਐਮਪੀ ਦੀ, ਆਪਾਂ ਜਾਣਕਾਰੀ ਅਵੇਅਰ ਕਰ ਰਹੇ ਹਾਂ ਤਾਂ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਐਮਪੀ ਨੇ ਕਿੰਨਾ ਪੜ੍ਹੇ ਲਿਖੇ ਨੇ, ਰਾਈਟ ਹੈ, ਕੀ ਪਾਰਲੀਮੈਂਟ ਦੇ ਵਿੱਚ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਸਵਾਲਾਂ ਦਾ ਪਿਟਾਰਾ ਖੋਲ ਸਕਦੇ ਹੈ, ਕਿ ਤੱਥਾਂ ਦੇ ਆਧਾਰ ਤੇ ਕੋਈ ਫੈਕਟਸ ਰੱਖ ਸਕਦੇ ਹੈ। ਤਾਂ ਮੇਰਾ ਪਰਸਨਲ ਮੰਨਣਾ ਹੈ ਕਿ ਸਾਨੂੰ ਹਮੇਸ਼ਾ ਐਜੂਕੇਟਿਡ ਪੀਪਲ ਨੂੰ ਚੁਣਨਾ ਚਾਹੀਦਾ ਹੈ, ਜਿਹੜੇ ਲੋਕਾਂ ਨੂੰ ਵਿਵਹਾਰਿਕ ਤੌਰ ਤੇ ਸਕ੍ਰਿਪਟ ਲਿਖਣਾ ਜਾਂ ਸ਼ਬਦ ਲਿਖਣੇ ਨਾ ਪੈਣ, ਬਲਕਿ ਉਹਨਾਂ ਦੇ ਮੁੱਖ ਜ਼ਬਾਨੀ ਟਿਪਸ ਤੇ ਪਤਾ ਹੋਣਾ ਚਾਹੀਦਾ ਹੈ। ਮੈਕਸਿਮਮ ਮੈਂ ਦੇਖਦਾ ਹਾਂ ਕਿ ਚੋਣਾਂ ਦੇ ਵਿੱਚ ਬਹੁਤ ਸਾਰੇ ਲੀਡਰ ਨੇ, ਬਹੁਤ ਸਾਰੇ ਨਵੇਂ ਲੋਕ ਵੀ ਹੁੰਦੇ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਪੰਜਾਬ ਦਾ ਖੇਤਰਫਲ ਕਿੰਨਾ ਹੈ, ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਸਰਹ ਪੰਜਾਬ ਦੀ ਸੀਮਾ ਅਦਰ ਸਟੇਟਾਂ ਨਾਲ ਕਿੰਨਿਆਂ ਨਾਲ ਲੱਗਦੀ ਹੈ, ਠੀਕ ਹੈ ਜੀ। ਪਰ ਫਿਰ ਵੀ ਚਲੋ ਰਾਜਨੀਤਿਕ ਲੀਡਰ ਨੇ। ਗੁਰਮੀਤ ਸਿੰਘ ਮੀਤ ਹੇਅਰ, ਅਕਸਰ ਬਾਰ ਆਪਾਂ ਮੀਤ ਹੇਅਰ ਦੇ ਨਾਮ ਤੋਂ ਮੀਤ ਹੇਅਰ ਦੇ ਨਾਮ ਤੋਂ ਸੁਣਿਆ। ਦੋ ਦੂਸਰੀ ਵਾਰ ਦੇ ਸਿਟਿੰਗ ਐਮਐਲਏ ਸੀ ਤੇ ਵਰਤਮਾਨ ਪਹਿਲਾਂ ਇਹ ਯਾਨੀ ਐਜੂਕੇਸ਼ਨ ਮਿਨਿਸਟਰ ਸੀ ਪੰਜਾਬ 'ਚ, ਫਿਰ ਤਬਾਦਲਾ ਹੋ ਕੇ ਸਪੋਰਟਸ ਮਿਨਿਸਟਰ ਬਣੇ। ਔਰ ਮੈਂ ਪ੍ਰਸ਼ੰਸਾ ਕਰਦਾ ਇਹਨਾਂ ਦੀ ਇੱਕ ਗੱਲ ਦੀ, ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਅੱਜ ਤੱਕ ਦੋ ਹਜ਼ਾਰ ਤੇਈ ਤੋਂ ਪਹਿਲਾਂ ਤੱਕ ਸਪੋਰਟਸ ਦੇ ਵਿੱਚ ਅਗਰ ਕੋਈ ਵੀ ਪੰਜਾਬ ਦਾ ਕਿਸੇ ਵੀ ਖੇਤਰ, ਕੋਈ gymnastic, athlete, cricket, hockey, volleyball, ਕਿਸੇ ਵੀ ਸਪੋਰਟ ਦੇ ਵਿੱਚ ਅਗਰ ਸਾਡੀ ਪੰਜਾਬ ਦੀ ਤਰਫ ਤੋਂ ਕੋਈ ਟੀਮ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਸੀਗਾ, ਤਾਂ ਉਸ ਦੇ ਲਈ ਕੋਈ ਵੀ ਸੀ ਜਾਂ ਫਿਰ ਏ ਬੀ ਦੇ ਵਿੱਚ ਕਿਸੇ ਪ੍ਰਕਾਰ ਦੀ ਭਰਤੀ ਦਾ ਪ੍ਰਬੰਧ ਨਹੀਂ ਸੀਗਾ। ਲੇਕਿਨ ਗੱਲ ਕਰਦੇ ਹਾਂ, ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਪ੍ਰੋਸੀਜਰਾਂ ਬਹੁਤ ਲੰਬੇ ਸਮੇਂ ਤੋਂ ਚੱਲਦੀਆਂ, ਇੱਕ ਤੋਂ ਦੂਜੇ ਸੂਬੇ ਦੇ ਆਧਾਰ ਤੇ ਪਾਲਿਸੀਆਂ ਬਣੀਆਂ ਹੋਈਆਂ। ਜਿਵੇਂ ਕਿ ਅਗਰ ਕਿਸੇ ਪਲੇਅਰ ਨੇ ਓਲੰਪਿਕ ਦੇ ਵਿੱਚੋਂ ਮੈਡਲ ਜਿੱਤਿਆ ਜਾਂ ਫਿਰ ਇੰਡੀਆ ਕ੍ਰਿਕਟ ਟੀਮ ਦੇ ਵਰਲਡ ਕੱਪ ਦੇ ਵਿੱਚੋਂ ਵਿਜੇਤਾ ਰਹੇ ਨੇ, ਤਾਂ ਉਹਨਾਂ ਨੂੰ ਹੀ ਬਤੌਰ ਐਸਪੀ ਜਾਂ ਡੀਐਸਪੀ ਦੀ ਰੈਂਕ ਦਿੱਤੀ ਜਾਂਦੀ ਸੀਗੀ। ਲੇਕਿਨ ਇਹਨਾਂ ਨੇ ਇਹ ਰੇੜਕਾ ਹੀ ਖਤਮ ਕਰਤਾ ਸੀਗਾ। ਇਸ ਵਾਰ ਖੇਡ ਪਾਲਿਸੀ ਦੋ ਹਜ਼ਾਰ ਚੌਵੀ ਦੀ ਨਵੀਂ ਲਾਗੂ ਕੀਤੀ ਹੈ, ਜਿਹੜੀ ਪੰਜਾਬ ਦੀ ਵੈਬਸਾਈਟ ਤੇ ਤੁਸੀਂ ਦੇਖ ਸਕਦੇ ਹੋ। ਅਗਰ ਕੋਈ ਪਲੇਅਰ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ, ਇੰਡੀਆ ਦੀ ਤਰਫ ਤੋਂ ਵਰਲਡ ਲੈਵਲ ਤੇ ਖੇਲ ਰਿਹਾ ਹੈ, ਤਾਂ ਉਸ ਨੂੰ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਦਿੱਤੀ ਜਾਏਗੀ। ਇਹ ਪੰਜਾਬ ਸਰਕਾਰ ਦੀ ਪਾਲਿਸੀ ਹੈਗੀ ਹੈ, ਇਸ ਕਰਕੇ ਮੈਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ। ਠੀਕ ਹੈ, ਐਮਪੀ ਸੰਗਰੂਰ ਤੋਂ ਨੇ। ਤੋਂ ਪਹਿਲਾਂ ਸਿਮਰਜੀਤ ਸਿੰਘ ਮਾਨ ਇੱਥੇ ਐਮਪੀ ਸੀਗੇ। ਠੀਕ ਹੈ, ਬੱਤੀ ਸਾਲ ਦੀ ਉਮਰ ਹੈ, ਛੋਟੀ ਜਿਹੀ ਉਮਰ ਹੀ ਹੈ। ਠੀਕ ਹੈ, ਮੇਰੇ ਹਾਣੋ ਹਾਣੀ ਦੇ ਨੇ। ਠੀਕ ਹੈ, ਐਜੂਕੇਸ਼ਨ ਬੀਟੈਕ ਹੈ। ਠੀਕ ਹੈ ਜੀ, ਪ੍ਰਾਪਰਟੀ ਚੁਤਾਲੀ ਪੁਆਇੰਟ ਛੇ ਲੱਖ ਰੁਪਏ ਦੀ ਹੈਗੀ ਹੈ। ਟੂ ਟਾਈਮ ਐਮਐਲਏ ਰਹੇ ਨੇ। ਰਾਈਟ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ, ਨੈਕਸਟ ਗੱਲ ਸਾਡੇ ਕੋਲੇ ਆਉਂਦੀ ਹੈ ਜੀ ਕਿਹੜੇ ਐਮਪੀ ਬਾਰੇ। ਫੋਟੋ ਦੇਖ ਕੇ ਦੱਸੋ ਫਟਾਫਟ ਜੀ ਕਿਹੜੇ ਥਾਂ ਤੋਂ ਨੇ। ਗੁਰਮੀਤ ਸਿੰਘ ਔਜਲਾ ਸਾਹਿਬ ਜੀ ਨਾਮ ਹੈ, ਔਰ ਔਜਲਾ ਸਿੰਗਰ ਹੈ, ਤੇ ਔਜਲਾ ਸਾਹਿਬ ਸਿੰਗਰ ਦੀਆਂ ਗੱਲਾਂ ਕਰਦੇ ਹਾਂ ਤਾਂ ਤੁਸੀਂ ਸਭ ਲੋਕ ਆਈਡੀਆ ਲਾ ਗਏ ਹੋਵੋਗੇ ਕਿੱਧਰਲੇ ਪਾਸੋਂ, ਅੰਮ੍ਰਿਤਸਰ ਸਾਹਿਬ। ਵੈਰੀ ਗੁੱਡ, ਸਭ ਤੋਂ ਪਹਿਲਾਂ ਆਨਸਰ ਆ ਗਿਆ ਜੀ। ਅੰਮ੍ਰਿਤਸਰ ਸਾਹਿਬ ਤੋਂ ਐਮਪੀ ਜਿੱਤੇ ਨੇ ਇਸ ਵਾਰ। ਪੰਜਾਹ ਸਾਲ ਦੀ ਇਹਨਾਂ ਦੀ ਉਮਰ ਹੈ, ਪੜ੍ਹੇ ਲਿਖੇ ਬਾਰਾਂ ਹੀ ਨੇ। ਠੀਕ ਹੈ, ਜ਼ਿਆਦਾਤਰ ਐਮਪੀਆਂ ਦੀ ਜਿੰਨੀ ਵੀ ਮੈਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ, ਇਸ ਇਨਫੋਰਮੇਸ਼ਨ ਦੇ ਵਿੱਚ ਮੈਕਸਿਮਮ ਦਸ ਤੇ ਬਾਰਾਂ ਹੀ ਪਾਸ ਨੇ। ਠੀਕ ਹੈ ਜੀ, ਪ੍ਰਾਪਰਟੀ ਤਕਰੀਬਨ ਸਵਾ ਚਾਰ ਕਰੋੜ ਹੈਗੀ ਹੈ। ਹਰ ਟਾਈਮ ਦੇ ਵਿੱਚ ਐਮਪੀ ਜਾਣਗੇ। ਠੀਕ ਹੈ ਜੀ, ਇਸ ਤੋਂ ਬਾਅਦ ਤੁਹਾਡੀ ਸਕਰੀਨ ਤੇ ਇੱਕ ਹੋਰ ਫੋਟੋ ਆ ਗਈ ਹੈ। ਤੁਸੀਂ ਕਮੈਂਟ ਕਰਕੇ ਮੈਨੂੰ ਦੱਸੋ ਜੀ ਇਹ ਕਿਹੜੀ ਜਗ੍ਹਾ ਤੋਂ ਐਮਪੀ ਬਣੇ ਨੇ। ਵੈਰੀ ਗੁੱਡ, ਠੀਕ ਹੈ ਜੀ। ਐਨੀਵਨ? ਦੀਨਾਨਾਥ, ਦੀਨਾਨਾਥ ਬਾਵਾ ਕਹ ਰਹੇ ਕਿ ex education minister. Very good, ਬਹੁਤ ਬੜੀਆ। ਫੈਕਟਸ ਬਹੁਤ ਵਧੀਆ ਵਧੀਆ ਹੋਣੇ ਚਾਹੀਦੇ ਆ। Sukhjinder Singh Randhawa, deputy C M of deputy C M of Punjab, right ਹੈ ਜੀ, ਡਿਪਟੀ ਸੀਐਮ ਆਫ ਪੰਜਾਬ। ਠੀਕ ਹੈ, ਗੱਲ ਕਰਦੇ ਹਾਂ ਤਾਂ ਇਹ ਗੁਰਦਾਸਪੁਰ ਤੋਂ ਲੋਕ ਸਭਾ ਦੀਆਂ ਚੋਣਾਂ ਜਿੱਤੇ ਨੇ। ਠੀਕ ਹੈ ਜੀ, ਪੈਂਹਠ ਸਾਲ ਦੀ ਇਹਨਾਂ ਦੀ ਉਮਰ ਹੈ, ਪੜ੍ਹੇ ਲਿਖੇ ਬਾਰਾਂ ਹੀ ਨੇ। ਠੀਕ ਹੈ ਜੀ, ਪ੍ਰਾਪਰਟੀ ਤਕਰੀਬਨ ਸਵਾ ਪੰਜ ਕਰੋੜ ਰੁਪਇਆ ਹੈਗੀ ਹੈ। ਵੈਰੀ ਗੁੱਡ, ਬਿਲਕੁਲ ਠੀਕ ਹੈ ਜੀ। ਤੇ ਇਹ ਯਾਦ ਰੱਖਣਾ ਤੁਸੀਂ, ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਨੇ। ਹੁਣ ਗੱਲ ਕਰਦੇ ਹਾਂ ਇਸ ਤੋਂ ਬਾਅਦ ਨਵਾਂ ਚਰਚਿਤ ਚਿਹਰਾ। ਠੀਕ ਹੈ, ਔਰ ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ, ਪੰਜਾਬ ਦੇ ਕਿਸੇ ਨਾ ਕਿਸੇ ਪੇਪਰਾਂ 'ਚ ਪ੍ਰਸ਼ਨ ਬਣ ਸਕਦਾ ਹੈ।
ਪੰਜਾਬ ਦੇ ਕਿਸੇ ਨਾ ਕਿਸੇ ਪੇਪਰਾਂ 'ਚ ਪ੍ਰਸ਼ਨ ਬਣ ਸਕਦਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਪੂਜਾ ਰਾਣੀ ਜੀ, ਦੀਨਾਨਾਥ, ਅਮਨਦੀਪ ਜੀ, ਗੱਲ ਕਰਦੇ ਹਾਂ ਤਾਂ ਸੁਰਿੰਦਰ ਪ੍ਰਤਾਪ, ਸੁਨੀਲ ਸਿੰਗਲਾ ਸਾਹਿਬ ਜੀ, ਤੁਸੀਂ ਕਮੈਂਟ ਕਰਕੇ ਦੱਸੋ ਜੀ। ਸਰਬਜੀਤ ਸਿੰਘ ਖਾਲਸਾ, ਠੀਕ ਹੈ। ਗੂਗਲ ਵੀ ਕਰੋਗੇ ਤਾਂ ਬਹੁਤੀ ਸਾਰੀ ਜਾਣਕਾਰੀ ਨਹੀਂ ਮਿਲਦੀ, ਪਰ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਕਿਹੜੇ ਲੋਕ ਸਭਾ ਖੇਤਰ ਤੋਂ ਐਮਪੀ ਜਿੱਤੇ ਨੇ, ਠੀਕ ਹੈ। ਤੇ ਮੈਨੂੰ ਇਹ ਵੀ ਦੱਸਣਾ ਹੈ ਕਿ ਕਿਹੜੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਸੀਗੇ, ਠੀਕ ਹੈ। ਵੈਰੀ ਗੁੱਡ, ਬਿਲਕੁਲ ਠੀਕ ਹੈ ਜੀ। ਦੀਨਾਨਾਥ ਜੀ ਤੇ ਅਮਨ ਜੀ, ਤੁਹਾਡਾ ਇੱਕੋ ਮਤਲਬ ਪੁਆਇੰਟ ਦੇ ਵਿੱਚ ਜਵਾਬ ਆਇਆ। ਸਰਬਜੀਤ ਸਿੰਘ ਖਾਲਸਾ, ਫੋਟੋ ਤੁਹਾਨੂੰ ਮੈਂ ਤਾਂ ਦਿਖਾ ਰਿਹਾ, ਪੇਪਰ ਦੇ ਵਿੱਚ ਸਾਨੂੰ ਪ੍ਰਸ਼ਨ ਆ ਗਿਆ ਤੇ ਇੱਕ ਨੰਬਰ ਬਹੁਤ ਵੱਡੀ ਚੀਜ਼ ਹੈ। ਸਰਬਜੀਤ ਸਿੰਘ ਖਾਲਸਾ ਇੰਡੀਪੈਂਡੈਂਟ ਕੈਂਡੀਡੇਟ ਦੇ ਵਜੋਂ ਇਲੈਕਸ਼ਨ ਲੜੀ ਸੀਗੀ ਨੱਬੇ, ਜਦੋਂ ਕਿ ਉੱਨੀ ਸੌ ਚੁਰਾਸੀ ਰਾਇਟਸ ਤੋਂ ਬਾਅਦ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ, ਰਾਈਟ ਹੈ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਜੀ, ਉਹਨਾਂ ਨੂੰ ਜਦੋਂ ਸ਼ੂਟ ਕੀਤਾ ਗਿਆ ਸੀਗਾ ਤਾਂ ਇਹਨਾਂ ਦੇ ਫਾਦਰ ਸਾਹਿਬ, ਨਾਮ ਉਹਨਾਂ ਦਾ ਸੀ ਬੇਅੰਤ ਸਿੰਘ ਜੀ, ਠੀਕ ਹੈ। ਇਹ ਜਿੰਨੀ ਕੁ ਮੈਨੂੰ ਜਾਣਕਾਰੀ ਹੈ। ਸੋ ਐਮਪੀ ਫਰੀਦਕੋਟ ਤੋਂ ਨੇ, ਪੰਤਾਲੀ ਸਾਲ ਦੀ ਉਮਰ ਹੈ, ਐਜੂਕੇਸ਼ਨ ਦਸਵੀਂ ਪਾਸ ਹੈ, ਪ੍ਰਾਪਰਟੀ ਤਕਰੀਬਨ ਇੱਕ ਪੁਆਇੰਟ ਅੱਠ ਕਰੋੜ ਹੈ। ਇਹਨਾਂ ਦੇ ਐਫੀਡੇਵਿਟ ਦੇ ਜਿਹੜੇ ਚੋਣ ਅਧਿਕਾਰੀਆਂ ਨੂੰ ਦਿੱਤੇ ਹੈ, ਉਸ ਦੇ ਮੁਤਾਬਿਕ ਤੁਹਾਨੂੰ ਫੈਕਟਸ ਤੇ ਫਿਗਰ ਦੱਸ ਰਿਹਾ ਜੀ। ਗੱਲ ਕਰਦੇ ਹਾਂ ਇਸ ਤੋਂ ਬਾਅਦ ਅਗਲਾ ਇੱਕ ਹੋਰ ਚਿਹਰਾ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ, ਠੀਕ ਹੈ ਜੀ। ਸ਼ਾਇਦ ਤੱਕ ਤੁਹਾਨੂੰ ਬਹੁਤ ਸਾਰਿਆਂ ਨੂੰ ਫੋਟੋ ਦੇਖ ਕੇ ਨਾਮ ਪਤਾ ਲੱਗ ਜਾਏਗਾ, ਪਰ ਸਾਨੂੰ ਏਰੀਏ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ। ਵੈਰੀ ਗੁੱਡ ਹੈ ਜੀ, ਠੀਕ ਹੈ, ਵੈਰੀ ਗੁੱਡ, ਬਿਲਕੁਲ ਠੀਕ ਹੈ ਅਮਨਦੀਪ ਜੀ, ਵੈਰੀ ਗੁੱਡ, ਬਿਲਕੁਲ ਠੀਕ ਹੈ, ਇੰਡੀਪੈਂਡੈਂਟ ਨੇ, ਗੁੱਡ। ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦਾ ਅਕਸਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਤੋਂ ਆਪਾਂ ਜਾਣਦੇ ਹਾਂ, ਰਾਈਟ ਹੈ। ਫਿਲਹਾਲ ਅਸਮ ਦੇ ਡਿਬਰੂਗੜ੍ਹ ਡਿਸਟ੍ਰਿਕਟ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬਤੌਰ ਐਨਐਸਏ ਕੇਸ ਦੇ ਵਿੱਚ ਨੇ। Very good. ਨਹੀਂ, ਇੱਥੇ ਦੀਨਾਨਾਥ ਜੀ ਗਲਤੀ ਕਰ ਗਏ ਆਪਾਂ, ਤਰਨ ਤਾਰਨ ਤੋਂ ਨਹੀਂ ਹੈ। ਤਰਨ ਤਾਰਨ ਬਲਕਿ ਇੱਕ ਵਿਧਾਨ ਸਭਾ ਖੇਤਰ ਹੈ ਤੇ ਲੋਕ ਸਭਾ ਵੱਖਰੀ ਗੱਲ ਹੈ। ਲੋਕ ਸਭਾ ਦੇ ਅਧੀਨ ਅੱਠ ਜਾਂ ਨੌਂ ਵਿਧਾਨ ਸਭਾ ਖੇਤਰ ਆਉਂਦੇ ਹੁੰਦੇ ਨੇ, ਠੀਕ ਹੈ ਜੀ। ਤੇ ਖਡੂਰ ਸਾਹਿਬ ਯਾਦ ਰੱਖਣਾ ਜੀ, ਵੈਰੀ ਗੁੱਡ, ਬਿਲਕੁਲ ਠੀਕ ਹੈ। ਖਡੂਰ ਸਾਹਿਬ ਤੋਂ ਐਮਪੀ ਨੇ, ਹੈ, ਉਮਰ ਇਕੱਤੀ ਸਾਲ ਹੈ ਜੀ ਤੇ ਪੜ੍ਹੇ ਲਿਖੇ ਦਸ ਪਾਸ ਨੇ, ਠੀਕ ਹੈ, ਪ੍ਰਾਪਰਟੀ ਹਜ਼ਾਰ ਰੁਪਏ ਹੈ, ਠੀਕ ਹੈ, as per affidavit given by him to the honourable, ਕਿਹਨੂੰ ਦਿੱਤਾ ਗਿਆ ਸੀਗਾ? ਯਾਨੀ ਚੋਣ ਅਧਿਕਾਰੀਆਂ ਨੂੰ ਦਿੱਤਾ ਗਿਆ ਸੀਗਾ, ਚੋਣ ਕਮਿਸ਼ਨ ਆਫ ਇੰਡੀਆ ਨੂੰ। ਤਾਂ ਇਹ ਯਾਦ ਰੱਖਣਾ ਹੈ ਕਿ ਸਾਨੂੰ ਇੰਨਾ ਕੁ ਨੌਲੇਜ ਹੋਣਾ ਪਤਾ ਹੈ, ਪਤਾ ਹੋਣਾ ਚਾਹੀਦਾ ਹੈ, ਰਾਈਟ ਹੈ। ਖਡੂਰ ਸਾਹਿਬ ਤੋਂ ਨੇ, ਇੰਡੀਪੈਂਡੈਂਟ ਇਹਨਾਂ ਨੇ ਇਲੈਕਸ਼ਨ ਲੜਿਆ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਤੁਸੀਂ ਫੋਟੋ ਦੇਖ ਕੇ ਦੱਸੋ ਜੀ ਮੈਨੂੰ ਜਲਦੀ ਜਲਦੀ, ਰਾਈਟ ਹੈ ਜੀ। ਤੇ ਮੇਰੇ ਹਿਸਾਬ ਨਾਲ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਬਾਰੇ, ਕਿਉਂਕਿ ਬੜੇ ਮਜ਼ਾਕੀਆ ਜਿਹੇ ਪਰਸਨ ਨੇ, ਠੀਕ ਹੈ। ਚਰਨਜੀਤ ਸਿੰਘ ਚੰਨੀ, ਚਰਨਜੀਤ ਸਿੰਘ ਚੰਨੀ, ਰਾਈਟ ਹੈ। ਤਾਂ ਚਰਨਜੀਤ ਸਿੰਘ ਚੰਨੀ ਇਸ ਵਾਰ ਇਲੈਕਸ਼ਨ ਜਿੱਤੇ ਨੇ। ਤੁਸੀਂ ਦੱਸਣਾ ਮੈਨੂੰ ਕਮੈਂਟ ਕਰਕੇ ਵੀ ਕਿਹੜੀ ਲੋਕ ਸਭਾ ਖੇਤਰ ਤੋਂ ਇਹਨਾਂ ਨੇ ਇਲੈਕਸ਼ਨ ਜਿੱਤਿਆ ਹੈ। ਵੈਰੀ ਗੁੱਡ, ਠੀਕ ਹੈ ਜੀ। ਹਾਂ, ਤੇ ਅਕਸਰ ਆਪਾਂ ਗੱਲ ਕਰਦੇ ਹਾਂ, ਇੱਕ ਸ਼ਬਦ ਤੁਹਾਨੂੰ ਮੈਂ ਜ਼ਰੂਰ ਦੁਹਰਾਉਂਗਾ ਕਿ ਡਾਕਟਰ ਤੁਹਾਨੂੰ ਪਤਾ ਹੈ ਕਿ ਦੋ ਦੋ ਨਾਮ ਤੋਂ ਪਹਿਲਾਂ ਲੱਗਦਾ ਹੈ। ਇੱਕ ਡਾਕਟਰ ਜਿਹੜਾ ਸਾਡੇ ਫਿਜ਼ੀਕਲ ਹੈਲਥ ਨਾਲ ਰਿਲੇਟਡ ਹੁੰਦੇ ਨੇ, ਰਾਈਟ ਹੈ, ਜਿਨ੍ਹਾਂ ਨੇ ਐਮਬੀਬੀਐਸ ਜਾਂ ਬੀਬੀਐਸ ਡਿਗਰੀ ਕੀਤੀ ਹੈ, ਲੇਕਿਨ ਡਾਕਟਰ ਦੀ ਗੱਲ ਕਰਦੇ ਹਾਂ, ਦੂਸਰਾ ਡਾਕਟਰ ਹੁੰਦਾ ਜਿਨ੍ਹਾਂ ਨੂੰ ਉਪਾਧੀ ਮਿਲਦੀ ਹੈ ਡੀ ਡਿਗਰੀ ਤੋਂ ਬਾਅਦ, ਰਾਈਟ ਹੈ। ਜਲੰਧਰ ਤੋਂ ਬਤੌਰ ਐਮਪੀ ਬਣੇ ਨੇ ਇਸ ਵਾਰ। ਅਠਵੰਜਾ ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ। ਐਜੂਕੇਸ਼ਨ ਡੀ ਨੇ, ਰਾਈਟ ਹੈ ਜੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਡੀ ਕੀਤੀ ਹੈ। ਪ੍ਰਾਪਰਟੀ ਤਕਰੀਬਨ ਪੌਣੇ ਦਸ ਕਰੋੜ ਰੁਪਏ, ਸਾਢੇ ਨੌਂ ਕਰੋੜ ਰੁਪਏ ਦੀ ਹੈ। ਤਿੰਨ ਟਾਈਮ ਐਮਐਲਏ ਰਹੇ ਨੇ, ਰਾਈਟ ਹੈ ਜੀ। ਐਕਸ ਸੀਐਮ ਆਫ ਪੰਜਾਬ ਸੀਗੇ, ਯਾਨੀ cm bagwant maan ਸਾਹਿਬ ਤੋਂ ਪਹਿਲਾਂ ਬਤੌਰ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰਦੇ ਹਾਂ ਤਾਂ ਚਰਨਜੀਤ ਸਿੰਘ ਚੰਨੀ ਰਹੇ ਸੀਗੇ, ਠੀਕ ਹੈ ਜੀ। ਇਹ ਜਾਣਕਾਰੀ ਸਾਨੂੰ ਸਾਰਿਆਂ ਨੂੰ ਪਤਾ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਕਿਸੇ ਵੀ ਕਿਨਾਰੇ ਤੇ ਕਿਤੇ ਵੀ ਖੜੇ ਹੋਈਏ ਤਾਂ ਸਾਨੂੰ ਪੰਜਾਬ ਦੇ ਬਾਰੇ ਨੌਲੇਜ ਹੋਣਾ ਬਹੁਤ ਜ਼ਰੂਰੀ ਹੈ। ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਅੱਜ ਸ਼ਾਮ ਨੂੰ ਛੇ ਵਜੇ ਤੁਹਾਨੂੰ ਰਾਈਟ ਇਨਫੋਰਮੇਸ਼ਨ ਦਵਾਂਗੇ ਕਿ ਅਸੀਂ ਐਸਡੀਐਮ ਕਿਵੇਂ ਬਣ ਸਕਦੇ ਹਾਂ, ਤਹਿਸੀਲਦਾਰ ਕਿਵੇਂ ਬਣ ਸਕਦੇ ਹਾਂ, ਆਖਰ ਪੀਸੀਐਸ ਦਾ ਫਾਰਮ ਕੌਣ ਕਦੋਂ ਆਏਗਾ, ਪੀਸੀਐਸ ਦਾ ਫਾਰਮ ਆਏਗਾ ਤਾਂ ਕੌਣ-ਕੌਣ ਭਰ ਸਕਦੇ ਆ, ਪੀਸੀਐਸ ਦੇ ਵਿੱਚ ਕਿੰਨੇ ਟਰਮ ਦੀਆਂ ਸ਼ਰਤਾਂ ਹੁੰਦੀਆਂ, ਆਖਰ ਪੀਸੀਐਸ ਮਜ਼ਾਕ ਹੈ ਜਾਂ ਪੀਸੀਐਸ 'ਚ ਹਰ ਕੋਈ ਬੰਦਾ ਬੈਠ ਸਕਦਾ ਹੈ, ਕਿ ਇਸ ਵਾਰ ਪੀਸੀਐਸ ਪੰਜਾਬੀ ਭਾਸ਼ਾ 'ਚ ਵੀ ਆਏਗਾ ਜਾਂ ਫਿਰ ਆਏਗਾ ਕਿ ਨਹੀਂ ਆਏਗਾ। ਤੁਹਾਡੇ ਕੱਲੇ-ਕੱਲੇ ਸਵਾਲ ਦਾ ਜਵਾਬ ਰਾਈਟ ਛੇ ਵਜੇ ਦੇਣਾ ਹੈ। ਉਸ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ psssb exam ਦੇ ਲਈ ਸੀਨੀਅਰ ਸਹਾਇਕ, ਲੇਬਰ ਇੰਸਪੈਕਟਰ, ਜੋ ਬੱਚੇ ਲੇਟੈਸਟ ਸਿਲੇਬਸ ਆਇਆ ਹੈ, ਜੀਕੇ ਦਾ ਮਾਰਜਨ ਜ਼ਿਆਦਾ ਰਹੇਗਾ। ਦੀਪਕ ਸਰ ਤੇ ਨਵਨੀਤ ਮੈਮ ਦੇ ਨਾਲ ਤੁਸੀਂ ਪ੍ਰਪੇਅਰ ਕਰ ਸਕਦੇ ਹੋ। ਯੂਟਿਊਬਰਾਂ ਤੋਂ ਤਿਆਰੀ ਇਨਫ ਹੋ ਗਈ ਹੈ, ਥੋੜਾ ਸੀਰੀਅਸ ਨੋਟ ਤੇ ਤੁਹਾਨੂੰ ਤਿਆਰੀ ਕਰਨੀ ਪਏਗੀ। ਜੇ ਕੋਈ ਕੋਈ ਕਰਨਾ ਚਾਹੁੰਦਾ ਹੈ ਤਾਂ ਤੁਸੀਂ ਐਪ ਦੇ ਵਿੱਚ ਜਾ ਕੇ ਕਰ ਸਕਦੇ ਹੋ। ਇਸ ਤੋਂ ਇਲਾਵਾ ਪੰਜਾਬ ਪੀਸੀਐਸ ਦੀ ਟੈਸਟ ਸੀਰੀਜ਼ ਸ਼ੁਰੂ ਕਰਨ ਲੱਗੇ ਹਾਂ, ਜੋ ਕਿ ਪ੍ਰੀ ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ ਨੂੰ ਫੋਕਸ ਕਰਕੇ ਹੋਏਗੀ ਤੇ ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ ਦੇ ਵਿੱਚ ਪੰਜਾਹ ਤੋਂ ਜ਼ਿਆਦਾ ਟੈਸਟ ਹੋਣਗੇ, ਬਾਇਲਿੰਗੁਅਲ ਸਾਡੇ ਟੈਸਟ ਹੋਣਗੇ, based on U P S C pattern test test ਹੋਣਗੇ। ਤੁਸੀਂ ਸਾਡੀ ਐਪ ਦੇ ਵਿੱਚ ਜੁਆਇਨ ਕਰ ਸਕੋਗੇ ਤਕਰੀਬਨ, ਯਾਨੀ ਅਸੀਂ ਇਸ ਨੂੰ ਸ਼ੁਰੂ ਕਰਨ ਜਾ ਰਹੇ ਹਾਂ ਪੰਦਰਾਂ ਜੁਲਾਈ, ਪੰਦਰਾਂ ਜੂਨ ਦੇ ਆਸ-ਪਾਸ, ਠੀਕ ਹੈ ਜੀ। ਇਸ ਤੋਂ ਇਲਾਵਾ ਪੰਜਾਬ ਦੇ Punjab Police, Punjab Constable, Sub Inspector, P S P C L ਬੱਚੇ, P S S B clerk, P S S B, ਜਿਹੜੀ ਵੀ ਬੱਚਾ ਤਿਆਰੀ ਕਰ ਰਿਹਾ ਹੈ, ਕਿਤਾਬਾਂ ਤੋਂ ਪੜ੍ਹ ਰਹੇ ਹੋ ਕੋਈ ਚੱਕਰ ਨਹੀਂ ਹੈ, ਕਿਸੇ ਕੋਚਿੰਗ ਸੈਂਟਰ ਤੋਂ ਪੜ੍ਹ ਰਹੇ ਹੋ ਕੋਈ ਚੱਕਰ ਨਹੀਂ ਹੈ। ਆਖਿਰ ਸਿਲੈਕਸ਼ਨ ਕਿਵੇਂ ਹੋਏਗਾ? ਕਿਉਂਕਿ ਕਾਲਜ ਦੇ ਟਾਈਮ ਦੇ ਵਿੱਚ ਯਾਦ ਰੱਖੋ, ਥੋੜਾ ਜਿਹਾ ਕਾਲਜ ਦੇ ਵਿੱਚ ਐਸ਼ ਮਾਰੀ ਹੈ, ਸ਼ੌਂਕ ਕੱਢ ਲਿਆ, ਠੀਕ ਹੈ, ਲੇਕਿਨ ਵਜਨ ਪੈਂਦਾ ਹੈ। ਹੁਣ ਤੁਸੀਂ ਘਰੇ ਬੈਠੇ ਹੋ ਤੇ ਤੁਹਾਨੂੰ ਘਰ ਦੇ ਵੀ ਠੋਕਰਾਂ ਮਾਰਦੇ ਨੇ ਕਿ ਤੇਰਾ ਨਹੀਂ ਬਣਨਾ ਕੁਛ, ਰਾਈਟ ਹੈ। ਤਾਂ ਹੁਣ ਤੁਹਾਨੂੰ ਖੁਦ ਨੂੰ ਵੀ ਟੈਨਸ਼ਨ ਆਉਂਦੀ ਹੈ ਕਿ ਸੈਟਲਡ ਕਿਵੇਂ ਹੋਣਾ ਹੈ, ਕਿ ਆਖਰ ਇਹ ਇੰਸਟਾਗ੍ਰਾਮ ਦੀਆਂ ਰੀਲਾਂ ਨਾਲ ਹੀ ਸੈਟਲਡ ਹੋਣਾ ਹੈ ਜਾਂ ਫਿਰ ਸਾਡਾ ਨਾਮ ਕੋਈ ਅਫਸਰ ਜਾਂ ਫਿਰ ਸਾਨੂੰ ਪਟਵਾਰੀ ਜਾਂ ਫਿਰ ਸਾਨੂੰ ਸਾਹਿਬ ਜਾਂ ਫਿਰ ਸਾਨੂੰ ਕੋਈ ਨਾ ਕੋਈ ਅਹੁਦਾ ਦੇ ਕੇ ਬੁਲਾਏਗਾ, ਜਾਂ ਫਿਰ ਤੁਹਾਡਾ ਨਾਮ ਜਿਵੇਂ ਹੈ ਰਮਨ, ਗਗਨ, ਠੀਕ ਹੈ, ਜਾਂ ਫਿਰ ਜੋ ਵੀ ਹੈ, ਤੁਹਾਨੂੰ ਫਿਰ ਉਹੀ ਨਾਮ ਤੇ ਕਿਹਾ ਜਾਣਾ ਹੈ। ਸੋ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਤਿਆਰੀ ਤੁਸੀਂ gillz mentor ਦੀ ਐਪ 'ਚ ਜਾ ਕੇ ਕਰ ਸਕਦੇ ਹੋ, ਠੀਕ ਹੈ। ਅਸੀਂ ਲਗਾਤਾਰ ਤੁਹਾਨੂੰ ਅਪਡੇਟਸ ਇਹ ਚੀਜ਼ ਦੀ ਕਰਦੇ ਰਹਿੰਦੇ ਹਾਂ। ਖਿਆਲ ਰੱਖਣਾ, ਮੈਨੂੰ ਦੱਸਣਾ ਹੈ ਕਮੈਂਟ ਕਰਕੇ ਜਾਣਕਾਰੀ ਕਿਵੇਂ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਸਾਡੇ ਪੰਜਾਬ ਤੇ ਪੰਜਾਬੀਅਤ ਦੇ ਹਰ ਕਿਨਾਰੇ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ। ਖਿਆਲ ਰੱਖਿਓ, ਸਤਿ ਸ਼੍ਰੀ ਅਕਾਲ ਜੀ।